ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ 3 ਦਿਨ ਦੇ ਵਿੱਚ ਸਿੱਟ ਦੀ ਟੀਮ ਦਾ ਗਠਨ ਕੀਤਾ ਜਾਵੇ, ਸਿੱਟ ਦੀ ਟੀਮ ਬਣਾ ਦਿੱਤੀ ਜਾਵੇ। ਤਾਂ ਸਿੱਟ ਦੀ ਟੀਮ ਦੇ ਵਿੱਚ ਇੰਸਪੈਕਟਰ, ਡੀਐਸਪੀ ਤੇ ਐਸਪੀ ਮੌਜੂਦ ਹੋਣਗੇ। ਤਾਂ ਐਸਪੀ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ, ਅਸੀਂ ਹੁਣ ਹੌਲੀ-ਹੌਲੀ ਜਾਂਚ ਸ਼ੁਰੂ ਕਰ ਦੇਵਾਂਗੇ। 4 ਮਹੀਨਿਆਂ ਦੇ ਵਿੱਚ ਕੋਰਟ ਦੇ ਵੱਲੋਂ ਕਹਿ ਦਿੱਤਾ ਕਿ ਇਸ ਮਾਮਲੇ ਦੀ ਜਾਂਚ ਮੁਕੰਮਲ ਕਰ ਲਈ ਜਾਵੇ। ਤਾਂ ਮਾਮਲਾ ਦੱਸ ਦਈਏ ਇੱਕ ਵਾਰ ਤੁਹਾਨੂੰ, ਜਿਹੜੇ ਦਰਸ਼ਕ ਹਲੇ ਮਾਮਲਾ ਨਹੀਂ ਜਾਣਦੇ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਆ ਕਿ ਆਖਰ ਜਿਹੜਾ ਕਰਨਲ ਪੁਸ਼ਪਿੰਦਰ ਬਾਠ ਦਾ ਮਾਮਲਾ ਹੈ ਕੀ ਆ।
ਮੈਮ, ਕਿਵੇਂ ਦੇ ਦਿਓ ਕੋਰਟ ਦੇ ਫੈਸਲਾ ਦਿੱਤਾ ਗਿਆ ਹੈ, ਕਿੰਨੀ ਕੁ ਸੰਤੁਸ਼ਟੀ?
ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਦੋਂ ਹਾਈ ਕੋਰਟ ਤੇ ਵੀ, it is only judiciary ਵਿੱਚ ਜੋ ਜੁਡੀਸ਼ਰੀ ਹੈ, ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ। ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਔਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਆਮੇਵ ਜਯਤੇ। ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। And I am very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ 11th the date ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਐਂਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ, ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ 11 ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ 11 ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਵਿਅਕਤੀ ਵੱਲੋਂ ਹੀ ਪਾਏ ਗਏ ਜ਼ਮਾਨਤ ਲਿੱਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕੋ ਵਿਅਕਤੀ ਵੱਲੋਂ, ਰੋਨੀ ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ। ਐਂਡ ਬਾਕੀ ਅੱਜ ਬਹਿਸ ਹੋਈ ਸੀਗੀ, ਜਿਹੜਾ ਸੀ ਆਏਗਾ ਆਰਡਰ ਕੋਰਟ ਦੇ, ਉਹ ਤੁਹਾਨੂੰ ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕੋਰਟ ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written. ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਆਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸੱਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਹੀ ਮਿਲਦਾ।
ਮੈਮ, ਚੰਡੀਗੜ੍ਹ।
ਵਰਮਾ ਸਾਹਿਬ, ਜਿਹੜਾ ਅੱਜ ਕੋਰਟ ਦੇ ਵਿੱਚ ਪ੍ਰੋਸੀਡਿੰਗ ਹੋਈ ਹੈ ਜੀ, ਉਸ ਦੇ ਬਾਰੇ ਥੋੜ੍ਹਾ ਦੱਸ ਦਿਓ ਵੀ ਕੀ ਕਹਾਣੀ ਗੱਲਬਾਤ ਹੋਈ ਹੈ।
ਅੱਜ ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਮੈਡਮ ਸੁਰਿੰਦਰਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ inspector the bail application for grant of anticipatory bail ਉਹ ਲੱਗੀ ਹੋਈ ਸੀ, ਜਿਹਦੇ 'ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ, ਯੂਟੀ ਪੁਲਿਸ ਤੋਂ, ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰਸ ਦੇ ਮੁਤਾਬਕ, ਡਾਇਰੈਕਸ਼ਨ ਦੇ ਮੁਤਾਬਕ ਉੱਥੇ ਟ੍ਰਾਂਸਫਰ ਹੋ ਗਈ ਹੈ, ਪਰ ਰਿਕਾਰਡ ਅੱਜ ਨਹੀਂ ਆ ਸਕਿਆ। ਲੇਕਿਨ ਉਹਨਾਂ ਦੀ ਐਪਲੀਕੇਸ਼ਨ 'ਤੇ ਡਿਫੈਂਸ ਕੌਂਸਲ ਨੇ, ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ। ਇਹ ਰਿਕੁਐਸਟ ਕੀਤੀ ਆਨਰੇਬਲ ਕੋਰਟ ਨੂੰ ਕਿ ਸਾਨੂੰ ਜਦੋਂ ਤੱਕ ਇਸ ਪਟੀਸ਼ਨ ਦੀ ਰੈਗੂਲਰ ਸੁਣਵਾਈ ਜਾਂ ਪੱਕੀ ਸੁਣਵਾਈ ਵੇਲੇ ਰਿਕਾਰਡ ਆਏਗਾ, ਉਦੋਂ ਤੱਕ ਸਾਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੇ, ਜਿਸ ਨੂੰ ਅਸੀਂ ਕੰਪਲੇਨੈਂਟ ਸਾਈਡ ਤੋਂ ਅਪੋਜ਼ ਕੀਤਾ ਔਰ ਕੁਝ ਫੈਕਟਸ ਜੱਜ ਸਾਹਿਬ ਦੇ ਸਾਹਮਣੇ ਲਿਆਂਦੇ। ਕਿਉਂਕਿ ਮੈਟਰ ਹੁਣ ਸਬ ਜੁਡਿਸ ਹੈ, ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ, ਲੇਕਿਨ ਉਹਨਾਂ ਦੀ ਜੋ ਰਿਕੁਐਸਟ ਸੀ ਇੰਟਰਮ ਬੇਲ ਦੀ, ਉਹ ਜੱਜ ਸਾਹਿਬ ਨੇ ਰਿਜੈਕਟ ਕਰ
ਸਰ, 11 ਨੂੰ ਹੁਣ ਅਗਲੀ ਡੇਟ ਮਿਲੀ ਹੈ ਵੀ।
11 ਤਰੀਕ ਨੂੰ ਰਿਕਾਰਡ ਮੰਗਵਾਇਆ ਔਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਬੇਲ ਐਪਲੀਕੇਸ਼ਨ ਤੇ ਰੌਣੀ ਸਿੰਘ ਜੀ ਦੀ।
ਸਰ, ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਅੱਜ ਪਹੁੰਚਿਆ ਨਹੀਂ ਤੇ ਉਹਦੀ ਲੋੜ ਹੈ ਅਦਾਲਤ ਨੂੰ?
ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ, ਉਹ ਅੱਜ ਆਨਰੇਬਲ ਕੋਰਟ ਦੇ ਸਾਹਮਣੇ ਪੇਸ਼ ਨਹੀਂ ਹੋ ਸਕੀ। ਨੈਕਸਟ ਡੇਟ ਤੇ ਪੇਸ਼ ਕਰਨਗੇ, ਸੋ ਉਸ ਦਿਨ ਆਰਗੂਮੈਂਟ।
13 ਤੇ 14 ਦੀ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਮੌਜੂਦ ਹੁੰਦੇ ਨੇ, ਜਿੱਥੇ ਕਿ 4 SHO ਆ ਜਾਂਦੇ ਨੇ, ਜੋ ਕਿ ਉਸ ਵੇਲੇ ਡਿਊਟੀ ਤੇ ਨਹੀਂ ਸੀ, ਵਰਦੀ ਦੇ ਵਿੱਚ ਨਹੀਂ ਸੀ। 4 SHO ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਗਨਮੈਨ ਜਾਂ ਹੋਰ ਉਹਨਾਂ ਦੇ ਨਾਲ ਮੁਲਾਜ਼ਮ ਸੀ। ਤਾਂ ਗੱਡੀ ਦੀ ਕਹਿੰਦੇ ਪਾਰਕਿੰਗ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ ਕਿ ਗੱਡੀ ਤੁਸੀਂ ਸਾਈਡ ਤੇ ਲਾਓ, ਇੱਥੇ ਅਸੀਂ ਗੱਡੀ ਖੜੀ ਕਰਨੀ ਆ। ਜੋ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੱਸ ਰਹੀ ਆ, ਉਸ ਦੇ ਮੁਤਾਬਿਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਾਂ ਫਿਰ ਇਹਨਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਆ। ਬਹਿਸਬਾਜ਼ੀ ਜਿਹੜੀ ਆ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ। ਹੱਥੋਂ ਪਾਈ ਇਸ ਕਦਰ ਹੋ ਜਾਂਦੀ ਆ ਕਿ ਇੰਨਾ ਜ਼ਿਆਦਾ ਜਿਹੜਾ ਆ ਕੁੱਟ ਦਿੱਤਾ ਜਾਂਦਾ ਕਰਨਲ ਪੁਸ਼ਪਿੰਦਰ ਬਾਠ ਨੂੰ ਤੇ ਉਸ ਦੇ ਬੇਟੇ ਨੂੰ, ਉਹ ਹਸਪਤਾਲ ਦੇ ਵਿੱਚ ਕਾਫੀ ਦਿਨਾਂ ਤੱਕ ਜੇਰੇ ਇਲਾਜ ਰਹੇ ਨੇ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਜਿਸ ਨੂੰ ਕੁੱਟਿਆ ਉਹ ਤਾਂ ਕਰਨਲ ਸੀ, ਤੇ ਹਾਲਾਂਕਿ ਕਰਨਲ ਤੇ ਉਸਦੇ ਬੇਟੇ ਨੂੰ ਵੀ ਨਹੀਂ ਪਤਾ ਸੀ ਕਿ ਜਿਨ੍ਹਾਂ ਨੇ ਕੁੱਟਿਆ ਉਹ SHO ਸੀ, ਇੰਸਪੈਕਟਰ ਸੀ ਉਹ। ਤਾਂ ਇਹ ਮਾਮਲੇ ਦੇ ਵਿੱਚ ਫਿਰ ਪੁਲਿਸ ਨੇ FIR ਨਹੀਂ ਦਰਜ ਕੀਤੀ। ਤਾਂ ਜਦੋਂ ਦਬਾਅ ਬਣਿਆ, ਜ਼ੀਰੋ FIR ਦਰਜ ਕਰਤੀ, ਅਣਪਛਾਤਿਆਂ ਦੇ ਖਿਲਾਫ FIR ਦਰਜ ਕਰ ਦਿੱਤੀ। ਹਾਲਾਂਕਿ ਢਾਬੇ ਦੇ ਉੱਤੇ ਜਿੱਥੇ ਕੁੱਟਮਾਰ ਹੋਈ, ਉੱਥੇ ਦੀ CCTV footage colonel Pushpinder Bath ਦੀ ਪਤਨੀ ਦੇ ਹੱਥ ਲੱਗ ਗਈ, ਜਿਸ ਤੋਂ ਬਾਅਦ ਇਸ ਮਾਮਲੇ ਨੇ ਕਾਫੀ ਤੂਲ ਫੜੀ। ਫਿਰ ਪਟਿਆਲਾ ਦੇ ਵਿੱਚ ਧਰਨਾ ਲਗਾਉਣ ਦਾ ਐਲਾਨ ਕਰ ਦਿੱਤਾ। ਤਾਂ ਰਾਤੋਂ ਰਾਤ ਫਿਰ ਇਹਨਾਂ ਪੁਲਿਸ ਇੰਸਪੈਕਟਰਾਂ ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ FIR ਦਰਜ ਹੋ ਜਾਂਦੀ ਹੈ ਬਾਈ ਨੇਮ, ਜਿਸ ਤੋਂ ਬਾਅਦ ਫਿਰ ਵੀ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਬਦਲੀ ਨੂੰ ਲੈ ਕੇ ਤੇ ਇਸ ਪੂਰੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਦੇਣ ਦੀ ਮੰਗ ਨੂੰ ਲੈ ਕੇ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਅਤੇ ਹੋਰ ਉਹਨਾਂ ਦੇ ਹੱਕ ਦੇ ਵਿੱਚ ਸਾਬਕਾ ਸੈਨਿਕ ਨਿੱਤਰੇ ਤਾਂ ਪਟਿਆਲਾ ਦੇ ਵਿੱਚ ਧਰਨਾ ਲੱਗਿਆ। ਤਾਂ ਧਰਨਾ ਜਦੋਂ ਲੱਗਿਆ, ਤੀਜੇ ਦਿਨ ਦੇ ਵਿੱਚ ਪਹੁੰਚਿਆ, ਤਾਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੁਹਾਡੀ 31 ਮਾਰਚ ਵਾਲੇ ਦਿਨ ਮੁਲਾਕਾਤ ਹੋਵੇਗੀ, ਮੀਟਿੰਗ ਦਾ ਸੱਦਾ ਆ ਗਿਆ। ਤਾਂ ਮੀਟਿੰਗ ਹੁੰਦੀ ਆ 31 ਮਾਰਚ, ਜਿਸ ਤੋਂ ਸੱਦਾ ਆਉਣ ਤੋਂ ਬਾਅਦ ਇਹ ਧਰਨਾ ਖਤਮ ਕਰ ਦਿੱਤਾ ਜਾਂਦਾ। ਤਾਂ ਮੁਲਾਕਾਤ ਹੁੰਦੀ ਆ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਤੇ ਪਰਿਵਾਰਕ ਮੈਂਬਰਾਂ ਦੀ, ਪਰ ਭਰੋਸਾ ਵੀ ਮਿਲ ਜਾਂਦਾ। ਪਰ 1 ਤਰੀਕ ਨੂੰ, 1 ਅਪ੍ਰੈਲ ਨੂੰ ਹੀ ਜਿਹੜਾ ਫਿਰ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਇੱਕ ਵੀਡੀਓ ਸਾਂਝੀ ਕਰ ਦਿੰਦੀ ਆ, ਕਹਿੰਦੇ ਕਿ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਸਾਡਾ OSD ਤੁਹਾਨੂੰ ਫੋਨ ਕਰੇਗਾ 6 ਵਜੇ ਤੱਕ, ਪਰ ਕਹਿੰਦੇ 6 ਵਜੇ ਉਹਨਾਂ ਨੇ ਕੀ ਫੋਨ ਕਰਨਾ ਸੀ, ਅਸੀਂ ਕੱਲ੍ਹ ਦੇ ਫੋਨ ਕਰ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਜਿਸ ਤੋਂ ਬਾਅਦ ਫਿਰ ਉਹ ਪਹੁੰਚ ਜਾਂਦੇ ਨੇ ਰੱਖਿਆ ਮੰਤਰੀ ਕੋਲ, ਰੱਖਿਆ ਮੰਤਰੀ ਰਾਜਨਾਥ ਸਿੰਘ ਕੋਲ ਪਹੁੰਚ ਜਾਂਦੇ ਨੇ। ਤਾਂ ਫਿਰ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚਦਾ, ਕੋਰਟ ਦੇ ਵੱਲੋਂ ਸਿੱਟ ਬਣਾ ਦਿੱਤੇ, ਮਾਫ ਕਰਨਾ, ਕੋਰਟ ਦੇ ਵੱਲੋਂ ਉਹ ਸਿੱਟ ਨੂੰ ਰੱਦ ਕਰ ਦਿੱਤਾ ਜੋ ਪੰਜਾਬ ਪੁਲਿਸ ਦੀ ਸਿੱਟ ਬਣਾਈ ਗਈ ਸੀ। ਪਰ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਕਹਿੰਦੇ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਤਾਂ ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਨੂੰ ਥੋੜਾ ਭਰੋਸਾ ਮਿਲਿਆ, ਕਰਨਲ ਪੁਸ਼ਪਿੰਦਰ ਬਾਠ ਨੂੰ ਥੋੜੀ ਰਾਹਤ ਮਿਲੀ। ਤਾਂ ਫਿਰ ਹੁਣ ਉਹ ਜਿਹੜੀ ਚੰਡੀਗੜ੍ਹ ਦੀ ਟੀਮ ਬਣਾਈ ਗਈ ਆ, ਉਹ ਟੀਮ ਹੁਣ ਜਾਂਚ ਕਰੇਗੀ। ਤੇ ਇੱਧਰ ਇੰਸਪੈਕਟਰ ਰੌਣੀ ਸਿੰਘ ਦੀਆਂ ਮੁਸ਼ਕਿਲਾਂ ਇਸ ਕਰਕੇ ਵੱਧ ਗਈਆਂ ਕਿਉਂਕਿ ਅਗਾਊ ਜ਼ਮਾਨਤ ਅਰਜ਼ੀ ਦੇ ਲਈ ਕੋਈ ਕੋਰੀ ਨਾ ਪਟਿਆਲਾ ਕੋਰਟ ਦੇ ਵੱਲੋਂ ਕਰ ਦਿੱਤੀ ਆ। ਹੁਣ ਇਸ ਮਾਮਲੇ ਦੇ ਵਿੱਚ ਨਵੇਂ ਨਿੱਤ ਮੋੜ ਆ ਰਹੇ ਨੇ। ਆਖਰਕਾਰ ਹੁਣ ਕਦੋਂ ਤੱਕ ਇਸ ਮਾਮਲੇ ਦੀ ਜਾਂਚ ਮੁਕੰਮਲ ਹੁੰਦੀ ਆ? ਕੀ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਹੁੰਦਾ ਪਟਿਆਲੇ ਤੋਂ? ਕੀ ਸਸਪੈਂਡ ਕੀਤੇ ਗਏ ਇੰਸਪੈਕਟਰ ਜੇਲ੍ਹ ਦੀ ਸਲਾਖਾਂ ਪਿੱਛੇ ਜਾਣਗੇ? ਕੀ ਬਰਖਾਸਤ ਕੀਤੇ ਜਾਣਗੇ ਕਰਨਲ ਪੁਸ਼ਪਿੰਦਰ? 13 ਤੇ 14 ਦੀ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਮੌਜੂਦ ਹੁੰਦੇ ਨੇ, ਜਿੱਥੇ ਕਿ 4 ਐਸਐਚਓ ਆ ਜਾਂਦੇ ਨੇ ਜੋ ਕਿ ਉਸ ਵੇਲੇ ਡਿਊਟੀ ਤੇ ਨਹੀਂ ਸੀ, ਵਰਦੀ ਦੇ ਵਿੱਚ ਨਹੀਂ ਸੀ। 4 ਐਸਐਚਓ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਗਨਮੈਨ ਜਾਂ ਹੋਰ ਉਹਨਾਂ ਦੇ ਨਾਲ ਮੁਲਾਜ਼ਮ ਸੀ। ਤਾਂ ਗੱਡੀ ਦੀ ਕਹਿੰਦੇ ਪਾਰਕਿੰਗ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ ਕਿ ਗੱਡੀ ਤੁਸੀਂ ਸਾਈਡ ਤੇ ਲਾਓ, ਇੱਥੇ ਅਸੀਂ ਗੱਡੀ ਖੜੀ ਕਰਨੀ ਆ। ਜੋ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੱਸ ਰਹੀ ਆ, ਉਸ ਦੇ ਮੁਤਾਬਿਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਾਂ ਫਿਰ ਇਹਨਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਆ, ਬਹਿਸਬਾਜ਼ੀ।